ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਜਿਨ੍ਹਾਂ ਨੂੰ ਗੁਰਮੁਖ ਪਿਆਰੋ ਸਾਧ ਰੂਪ ਗੁਰੂ ਮਿਲ ਪੈਂਦਾ ਹੈ, ਜਿਨ੍ਹਾਂ ਨੂੰ ਸਾਧੂ ਮਿਲ ਪੈਂਦੇ ਹਨ ਪੂਰੇ, ਉਹ ਜਦੋਂ ਦਰਗਾਹ ਵਿੱਚ ਜਾਂਦੇ ਨੇ, ਉਹ ਕਹਿੰਦੇ ਲਿਆਓ ਜੀ ਮੇਰਾ ਲੇਖਾ ਕੱਢੋ, ਕਹਿੰਦੇ ਹੈ ਹੀ ਕੁਝ ਨਹੀਂ ਇੱਥੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੇ ਦਰਗਹਿ ਹੋਏ ਖਲਾਸ। ਖਲਾਸ ਕਹਿ ਦੇਣਾ ਛੋਟਾ ਜਿਹਾ ਲੱਗਦਾ, ਪਰ ਖਲਾਸ ਹੋ ਜਾਣਾ ਬਹੁਤ ਵੱਡੀ ਗੱਲ ਹੈ। ਕਿਉਂਕਿ ਜਦੋਂ ਦੁਨੀਆ ਦੇ ਵਿੱਚ ਬੰਦਾ ਆਉਂਦਾ ਹੈ ਨਾ, ਕਬੀਰ ਜੀ ਵੀ ਕਹਿਣ ਲੱਗੇ, ਕਹਿੰਦੇ ਮੈਂ ਕੰਨਾਂ ਨੂੰ ਹੱਥ ਲਾ ਲਿਆ ਭਈ ਇਸ ਦੁਨੀਆ ਤੇ ਨਹੀਂ ਆਉਣਾ। ਕਹਿਣ ਲੱਗੇ ਕਿਉਂ ਡਰ ਗਏ ਹੋ ਤੁਸੀਂ? ਕਹਿੰਦੇ ਨਹੀਂ ਬਾਬਾ, ਅਬ ਨਾ ਬਸੋਂ ਇਹ ਗਾਉ, ਘੜੀ ਘੜੀ ਕਾ ਲੇਖਾ ਮੰਗੈ ਕਾਇਤ ਚੇਤੂ ਨਾਉ। ਮੈਂ ਇਸ ਜਗਤ ਵਿੱਚ ਵਸਣਾ ਨਹੀਂ ਚਾਹੁੰਦਾ, ਇੱਥੇ ਤੇ ਘੜੀ ਘੜੀ ਦਾ ਵੀ ਲੇਖਾ ਮੰਗਿਆ ਜਾਂਦਾ। ਆਹ ਦੱਸ ਕਿਉਂ ਕੀਤਾ? ਕੋ ਬਹੁਤੀ ਵਾਰੀ ਆਪਾਂ ਨੂੰ ਘੂਰੇ ਝਿੜਕੇ ਤੇ ਟੋਕੇ ਨਾ, ਆਪਾਂ ਕਹਿੰਦੇ ਤੂੰ ਟੋਕੀ ਜਾਂਦਾ, ਤੂੰ ਤੇ ਹਟਦਾ ਹੀ ਨਹੀਂ। ਇਸੇ ਤਰ੍ਹਾਂ ਗੁਰਮੁਖ ਪਿਆਰੇ ਜਦੋਂ ਆਪਾਂ ਜਗਤ ਵਿੱਚ ਕੰਮ ਕਰਦੇ, ਜੇ ਕਰਤਾ ਪੁਰਖ ਸਾਨੂੰ ਟੋਕਣ ਲੱਗ ਪਵੇ, ਅਸੀਂ ਤਾਂ ਕੰਮ ਕਰੀਏ ਹੀ ਨਾ, ਉੱਥੇ ਹੀ ਛੱਡ ਦਈਏ। ਜਿਹੜਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਥੜੇ ਬਣਾਉਣ ਵਾਸਤੇ ਆਖਿਆ ਨਾ, ਤੀਜੀ ਕੁ ਵਾਰੀ ਭਾਈ ਰਾਮਾ ਜੀ ਨੇ ਤੇਸੀ ਕਾਂਡੀ ਸੁੱਟਤੀ, ਕਹਿੰਦੇ ਆਹ ਪਿਆ ਸਾਰਾ ਕੁਝ, ਤੁਸੀਂ ਕੀ ਕਿਤੇ ਮੈਂ ਬਹੁਤਾ ਵੱਡਾ ਮਿਸਤਰੀ ਹਾਂ, ਜਿੱਦਾਂ ਦਾ ਮੈਨੂੰ ਆਉਂਦਾ ਮੈਂ ਬਣਾਉਣਾ, ਤੁਸੀਂ ਆਣ ਕੇ ਢਵਾ ਦਿੰਦੇ ਹੋ। ਤੇ ਗੁਰੂ ਰਾਮਦਾਸ ਪਾਤਸ਼ਾਹ ਵਰਗੇ ਵਿਰਲੇ ਹੁੰਦੇ ਗੁਰਮੁਖ, ਉਹਨਾਂ ਨੇ ਆਖਿਆ ਮੇਰੀ ਮੱਤ ਥੋੜ੍ਹੀ ਹੈ ਸੱਚੇ ਪਾਤਸ਼ਾਹ, ਜਿੱਦਾਂ ਦਾ ਤੁਸੀਂ ਕਹਿੰਦੇ ਮੇਰੇ ਕੋਲ ਬਣਦਾ ਨਹੀਂ, ਤੁਸੀਂ ਦੱਸੀ ਜਾਓ, ਹੌਲੀ ਹੌਲੀ ਸੋਧ ਹੋਈ ਜਾਵੇਗੀ, ਕਦੇ ਨਾ ਕਦੇ ਤੇ ਬਣੇਗਾ ਹੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਫਿਰ ਬਣ ਗਿਆ, ਜੇ ਤੂੰ ਆਹ ਬਚਨ ਕਿਹਾ ਤੇ ਫਿਰ ਬਣ ਗਿਆ। ਤੇ ਭਾਈ ਰਾਮੇ ਨੂੰ ਆਖਿਆ ਭਾਈ ਤੇਰਾ ਨਹੀਂ ਉਹ ਬਣਨਾ। ਗੁਰਮੁਖ ਪਿਆਰੇ ਉਹਦੀ ਰੱਬ ਨਾਲ ਬਣਦੀ ਨਹੀਂ ਜਿਹੜਾ ਸਮਝਦਾ ਨਹੀਂ। ਕਬੀਰ ਕਹਿਣ ਲੱਗੇ ਉਹ ਇਹ ਲੇਖਾ ਬੜਾ ਭਾਰਾ ਹੈ, ਇੱਥੇ ਕੰਮ ਕਰਨਾ ਬੜਾ ਔਖਾ ਹੈ ਇਸ ਜਗਤ ਵਿੱਚ। ਗੁਰਮੁਖਾਂ ਨੂੰ ਮਹਾਂਪੁਰਖਾਂ ਨੂੰ ਕਹੀ ਜਾਂਦੇ ਆਪਾਂ ਇੱਦਾਂ ਨਹੀਂ ਕਰਦੇ ਉੱਦਾਂ ਨਹੀਂ ਕਰਦੇ, ਬਸ ਉਸ ਰਾਹ ਦੇ ਵਿੱਚੋਂ ਦੀ ਜਦੋਂ ਲੰਘੀਏ ਪਤਾ ਫਿਰ ਲੱਗਦਾ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ, ਜਿਨ ਕਹੋ ਸਾਧੂ ਭੇਟੀਐ, ਜਿਨ੍ਹਾਂ ਨੂੰ ਕਿਤੇ ਜ਼ਿੰਦਗੀ ਵਿੱਚ ਸਾਧ ਰੂਪ ਕੋਈ ਜੀ ਮਿਲ ਜਾਵੇ ਅੱਗੇ ਲੱਗਣ ਵਾਲਾ, ਸੇ ਦਰਗਹਿ ਹੋਏ ਖਲਾਸ। ਆਖਦੇ ਕਹੋ ਰਵਿਦਾਸ ਖਲਾਸ ਚਮਾਰਾ। ਭਗਤ ਰਵਿਦਾਸ ਕਹਿੰਦੇ ਮੈਂ ਖਲਾਸ ਹੋ ਗਿਆ। ਉਹ ਜੋੜਿਆਂ ਵਿੱਚ ਬੈਠੇ, ਉਹ ਲੋਕਾਂ ਦੇ ਜੋੜੇ ਗੰਢਣ ਵਾਲੇ, ਇੱਕ ਇੱਕ ਟਕੇ ਦੀ ਮਜ਼ਦੂਰੀ ਤੇ ਲੱਗਣ ਵਾਲੇ ਭਗਤ ਰਵਿਦਾਸ, ਉਹ ਮੋਹਰ ਲਾ ਕੇ ਕਹਿੰਦੇ ਮੈਂ ਇਸ ਜਗਤ ਤੋਂ ਤਰ ਗਿਆ, ਮੈਂ ਖਲਾਸ ਹੋ ਗਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਦਰਗਾਹ ਵਿੱਚ ਉਹਨਾਂ ਨੂੰ ਕੋਈ ਪੁੱਛਣ ਦੀ ਜੁਰਤ ਨਹੀਂ ਰੱਖਦਾ ਜਿਨ੍ਹਾਂ ਨੂੰ ਸਾਧੂ ਦਾ ਮੇਲ ਹੋ ਜਾਂਦਾ ਹੈ।